ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਧਾਲੀਵਾਲ ਡੈਰੀ ਫਾਰਮ ਤੇ ਬਾਈ ਗੁਰਪ੍ਰੀਤ ਕੋਲੇ ਪਹੁੰਚੇ ਆ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਦੋ ਹੋਣਗੀਆਂ ਐਚ ਐਫ ਕ੍ਰੋਸ ਅੰਗ ਦੀਆਂ, ਇੱਕ ਗੱਭਣ ਆ, ਇੱਕ ਤਾਜੀ ਸੂਈ ਆ। ਤੇ ਜਿਹੜੀ ਤਾਜੀ ਸੂਈ ਆ ਉਹਦੇ ਨਾਲ ਬੱਚੀ ਆ, ਜਿਹੜੀ ਬੱਚੀ ਵੀ ਸੱਜਣੋ ਟੌਪ ਕਲਾਸ ਹੈ। ਦੋ ਓਰੀਜਨਲ ਜਰਸੀ ਇੱਕ ਆਇਰਸ਼ਾਇਰ ਦੇ ਵਿੱਚ ਪੈਂਦੀ ਆ। ਤਕਰੀਬਨ ਤਕਰੀਬਨ ਨਸਲਾਂ ਸਾਰੀਆਂ ਦਿਖਾ ਦਾਂਗੇ ਜਰਸੀ ਦੇ ਨਾ ਗੈਰੀ, ਤੋਹਫੇ ਦਿਖਾ ਦਾਂਗੇ ਯਾਰ। ਜਿਵੇਂ ਆਹ ਬੱਚੀ ਖੜੀ ਆ ਇੱਧਰਲੇ ਬੰਨੇ, ਜਿਵੇਂ ਭਰਾ ਕਹਿੰਦੇ ਨੇ ਪਿਓਰ ਜਰਸੀ ਚਾਹੀਦੀ ਆ, ਹੰਡਰਡ ਪਰਸੈਂਟ ਹੰਡਰਡ ਪਰਸੈਂਟ ਹੀ ਦਿਖਾ ਦਾਂਗੇ। ਗੱਭਣ ਜ਼ਰੂਰ ਹੈ ਤੇ ਆਰਡਰ ਊਡਰ ਵਾਲੇ ਚਿੱਬ ਕੱਢ ਦੂਗੇ ਇੱਥੋਂ ਜਦੋਂ ਬਣਾਊਗੀ ਹਜੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਬਾਕੀ ਖਾਣ ਪੀਣ ਦੀਆਂ ਵੀ ਸਾਰੀਆਂ ਬੜਾਂ ਤਕਰੀਬਨ ਖੁੱਲੀਆਂ ਨੇ, ਕਈ ਭਰਾ ਕਹਿੰਦੇ ਨੇ ਖਾਣ ਪੀਣ ਦੀ ਸਮੱਸਿਆ। ਆ ਜਾ ਗੁਰਪ੍ਰੀਤ ਫਿਰ, ਹੋਰ ਕਿਵੇਂ ਆ?
ਠੀਕ ਆ ਬਾਈ, ਵਧੀਆ GuRi, ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ। ਉਦਣ ਵਾਲੀ ਜਰਸੀ ਦਾ ਕੀ ਬਣਿਆ ਫਿਰ?
ਉਹ ਵਿਕ ਗਈ ਸੀ ਬਾਈ।
ਆ ਗਏ ਸੀ ਫੋਨ ਚੰਗੇ?
ਹਾਂ, ਪੂਰੇ ਫੋਨ ਆਏ, ਘੱਟ ਤੋਂ ਘੱਟ ਦੋ ਤਿੰਨ ਸੌ ਫੋਨ ਆਇਆ।
ਠੀਕ ਠੀਕ ਆ ਗੱਲ, ਕੱਲੀ ਜਰਸੀ ਦਾ।
ਹਾਂ, ਹੁਣ ਵੀ ਆਈ ਜਾਂਦੇ ਆ।
ਠੀਕ ਹੈ ਗੱਲ। ਸ਼ੁਰੂਆਤ ਕਿਹੜੇ ਪਾਸੇ ਤੋਂ ਕਰਦੀ ਹੈ?
ਆ ਜਰਸੀ ਤੋਂ ਹੀ ਕਰ ਲੈਂਦੇ ਆ।
ਜਰਸੀਆਂ ਦੀ ਡਿਮਾਂਡ ਆ ਗਈ ਫਿਰ?
ਹਾਂ, ਵਧੀਆ ਡਿਮਾਂਡ ਆਈ
ਆ ਜਰਸੀ ਇੱਕ ਗੱਲ ਹੋਰ ਦੱਸਦਾ ਨਾ ਵੀ ਗਰਮੀ 'ਚ ਚੱਲਣ ਵਾਲੀਆਂ ਆਈਟਮਾਂ ਨੇ ਇਹ, ਹਨਾ?
ਗਰਮੀ ਚ। ਹਾਂਜੀ,
ਤੇ ਜਿਹੜੇ ਭਰਾ ਮੱਝ ਤੇ ਆਪਾਂ ਕਹਿ ਲਈਏ ਜ਼ਿਆਦੇ ਪੈਸੇ ਨਹੀਂ ਖਰਚ ਕਰ ਸਕਦੇ, ਦੁੱਧ ਇਹਨਾਂ ਦਾ ਹੁੰਦਾ ਸੱਜਣੋਂ ਮੱਝਾਂ ਦੇ ਬਰਾਬਰੀ, ਤੇ ਨਸਲ ਬਹੁਤ ਚੰਗੀ ਆ ਕਿਉਂਕਿ ਗਰਮੀ ਘੱਟ ਮਨਾਉਂਦੀ ਆ ਇਹ।
ਮੱਝਾਂ ਹੀ ਨੇ ਜੀ ਇਹਦਾ ਇੱਕ ਤਰ੍ਹਾਂ ਦੀਆਂ।
ਇੱਕ ਤਰ੍ਹਾਂ ਦੀ ਜਿਵੇਂ ਬਾਈ ਨੇ ਦੱਸਿਆ ਵੀ ਮੱਝ ਦੇ ਏੜੇ ਗੇੜੇ ਵਾਲਾ ਸਿਸਟਮ ਹੀ ਹੋ ਗਿਆ। ਲੈ ਥਣ ਦਾ ਸਾਈਜ਼ ਹੀ ਦਿਖਾ ਦੇ ਕਰੀ ਬੰਨੇ ਇੱਧਰੋਂ, ਇੱਥੋਂ ਕਰਾ ਦੇ ਚੈੱਕ। ਥਣ ਕੈਸਾ ਲੱਗਿਆ ਬੱਚੀ ਨੂੰ? ਸੂਆ ਕਿਹੜਾ ਗੁਰਪ੍ਰੀਤ ਦਾ?
ਸੂਆ ਦੂਜਾ ਰੀਜਨਲ ਜੀ।
ਤੋਰ ਪੁੱਤ ਖੋਲ ਕੇ, ਸੂਆ ਦੂਜਾ। ਤੇ ਦੰਦ ਤਾਂ ਨਹੀਂ ਦੇਖੇ ਆ, ਨੇੜਿਓਂ ਫੜ ਕੇ ਇੱਕ ਵਾਰੀ ਨਾ ਘੁਮਾ ਕੇ ਖੜਾ ਲਈ ਇੱਥੋਂ ਗਰੀ, ਫੇਸ ਕੁਆਲਿਟੀ ਤੇ ਮਾਰ ਲਈ ਪਹਿਲਾਂ ਕੈਮਰਾ।
ਨਸਲ ਕ ਨਹੀਂ, ਦੰਦ ਨਹੀਂ ਦੇਖੇ। ਨਸਲ ਕ ਨਸਲ ਕੁਆਲਿਟੀ ਇੰਨੀ ਆ ਜੀ, ਮੂੰਹ ਮਾ ਦੇਖੋ ਜੀ, ਸੌ ਦੋ ਸੌ
ਇਹ ਇੱਥੇ ਜੇ ਰੋਕ ਲਾ, ਜਿਵੇਂ ਅਗਲਾ ਕਹਿ ਨਹੀਂ ਦਿੰਦਾ ਪਿਓਰ ਜਰਸੀ। ਜਿਵੇਂ ਆਹ ਮੁੰਡੇ ਦੀ ਸਪੈਸ਼ਲ ਡਿਮਾਂਡ ਦੀ, ਕਹਿੰਦਾ ਵੀ ਦੋ ਸੌ ਗ੍ਰਾਮ ਪਾਣੀ ਇੱਥੇ ਖੜਾ ਦਾਂਗੇ ਆਪਾਂ ਜੀ।
ਖੜਾ ਸਕਦੇ ਆ ਜੀ ਆਪਾਂ।
ਹਾਂ, ਤੇ ਮੂੰਹ ਆ ਗਿਆ ਬਿਲਕੁਲ ਛੋਟਾ, ਜਿਵੇਂ ਗਿੱਠ ਤੋਂ ਵੀ ਥੱਲੇ ਆ, ਤੇ ਮੱਥੇ 'ਚ ਟੋਆ, ਬੋਦਾ, ਮੋਟੀ ਅੱਖ। ਇਹਨੂੰ ਤੁਸੀਂ ਐ ਨਹੀਂ ਕਹਿ ਸਕਦੇ ਵੀ ਯਾਰ ਇਹ ਕ੍ਰੋਸ ਆ ਕਿਸੇ ਵੀ ਪੱਖ ਤੋਂ।
ਹਾਂਜੀ,
ਆ ਲੈ ਚੱਲ ਬਈ ਐ ਨੂੰ। ਸੂਆ ਦੂਜਾ, ਕੱਦ ਵਿੱਡ ਜਰਸੀ ਵਾਲਾ, ਪੰਜਾਬ ਵਾਲੀਆਂ ਜਰਸੀ ਆ ਗਈਆਂ। ਤੇ ਬਾਕੀ ਜਦੋਂ ਇਹ ਤਿਆਰ ਹੋਊਗੀ ਫਿਰ ਉਹ ਤਾਂ ਲਾ ਦੂ ਗੁਰਪ੍ਰੀਤ ਪੰਡ ਲੇਵੇ ਦੀ ਹਨਾ।
ਪੰਡ ਲਾ ਦੂ ਜੀ। ਅਠਾਰਾਂ ਕਿਲੋ ਰੀਅਲ ਚ ਦੁੱਧ ਇਹਨੇ ਪਲੂਣ ਨੇ ਦਿੱਤਾ ਹੋਇਆ ਜੀ।
ਪਹਿਲਣ ਦਾ ਦੁੱਧ ਬਾਈ ਕਹਿੰਦਾ, ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੰਦਾ ਵੀ ਰੀਅਲ ਅੰਗਰੇਜ਼ੀ ਚ ਹੋ ਜਾਂਦਾ, ਅਸਲ ਚ ਅਠਾਰਾਂ ਕਿਲੋ ਦੁੱਧ ਇਹਨੇ ਪਿਆਇਆ ਹੋਇਆ ਬੱਚੀ ਨੇ। ਤੇ ਸੂਆ ਸੂੰਦੀ ਆ ਦੂਜਾ, ਦਿਨ ਕੱਢ ਦੂ ਪੰਜ ਸੱਤ।
ਹਾਂ, ਬਸ ਪੰਜ ਸੱਤ ਕੁ ਦਿਨ ਹੀ ਰਹਿੰਦੇ ਆ ਜੀ, ਬਾਹਲੇ ਨਹੀਂ, ਬਾਹਲੀ ਨਹੀਂ ਕੱਚੀ ਹੈਗੀ।
ਤੇ ਇੱਥੋਂ ਘੁਮਾ ਕੇ ਐ ਲੰਬੀ ਖੜਾ ਲਈ ਮਾੜੀ ਜੀ, ਇਹ ਇੱਥੇ ਰੋਕ ਲਈ, ਇਹ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ। ਇੱਥੋਂ ਦਿਖਾ ਦੇ ਗੈਰੀ ਇਹਦੀ ਲੰਬਾਈ ਤੇ ਫੇਸ ਕਰ ਦੇ ਉਰਲੇ ਬੰਨੇ ਦਾ। ਉਰਲੇ ਉਰਲੇ ਬੰਨੇ ਕਰ ਦੇ, ਇੱਥੋਂ ਇੱਥੋਂ ਦਿਖਾ ਦੇ ਗੈਰੀ ਖੜਨੀ ਖੁੜਨੀ ਬੱਚੀ ਦੀ ਯਾਰ, ਪਿਓਰ ਆ ਗਈ ਸੌ ਦਾ ਸੌ।
ਇੱਧਰ ਨੂੰ ਕਰ। ਜੇ GuRi ਇਹਨੇ ਬੱਸੀ ਦੇਤੀ ਹੋਰ ਹੀ ਗੱਲਬਾਤ ਹੋ ਜਾਊਗਾ।
ਆਰਡਰ ਵੀ ਲਾਜਵਾਬ ਬਣਾਊ ਤੇ ਪਿਓਰ ਜਰਸੀ। ਐਂ ਘੁੰਮਿਆ ਗੈਰੀ, ਆ ਮੇਰੇ ਵਾਲੇ ਬੰਨੇ ਆ ਜਾ, ਐਂ ਘੁਮਾ ਦੇ, ਐਂ ਲੈ ਚੱਲ ਬਾਈ, ਤੋਰ ਲਾ ਹੌਲੀ ਹੌਲੀ।
ਦਿਨ ਬਾਈ ਕਹਿੰਦਾ ਪੰਜ ਸੱਤ ਕੱਢਦੀ ਆ, ਤੇ ਜਿਹੜਾ ਦੁੱਧ ਆ, ਦੁੱਧ ਦਾ ਰਿਕਾਰਡ ਇਹਦਾ ਹੈਗਾ ਸਤਾਰਾਂ ਅਠਾਰਾਂ ਕਿਲੋ ਦਾ। ਵਜੂਦ ਵਾਲੀ ਬੱਚੀ ਆ, ਚਾਰ ਚੱਪੇ ਤੇ ਨਹੀਂ ਪਲੀ ਹੋਈ, ਫਿੱਟ ਫਿੱਟ ਆ ਗਈ ਬਿਲਕੁਲ, ਸੌ ਦਾ ਸੌ ਜਰਸੀ ਆ ਗਈ, ਜਿਹੜੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਨਾ।
ਖਾਣ ਪੀਣ ਨੂੰ ਇੰਨੀ ਖੁੱਲੀ ਆ, ਵੇਖ ਕੁਛ ਮਰਜ਼ੀ ਪਾ ਦੇ ਉਹੀ ਖਾ ਜਾਂਦੀ ਆ।
ਤੇ ਲੇਵੇ ਦੀ ਜਿਹੜੀ ਜੜ ਆ, ਜੜ ਵੀ ਬਾਹਲੀ ਮਜ਼ਬੂਤ ਆ। ਲੈ ਖਾਣ ਪੀਣ ਦਾ ਉਹੀ ਗੱਲ ਆ ਵੀ ਟੁੱਟ ਟੁੱਟ ਕੀ ਪੈਂਦੀ ਆ ਖਾਣ ਪੀਣ ਕੰਨੀ ਤਾਂ।
ਹਾਂ, ਬੱਠਲ ਭਾਲਦੀ ਫਿਰਦੀ ਰਹਿੰਦੀ ਆ।
ਠੀਕ ਹੈ ਗੱਲ। ਤੇ ਰੰਗਬਾਜ਼ ਵੀ ਬਹੁਤ ਸ਼ਾਨਦਾਰ ਆ ਗਈ। ਜਿਹੜੇ ਭਰਾ ਨੇ ਚੰਗੀ ਨਸਲ ਤਿਆਰ ਕਰਨੀ ਆ, ਚੰਗੀ ਬਰੀਡ, ਉਹ ਸੱਜਣ ਖਰੀਦ ਸਕਦਾ, ਦੁੱਧ ਵੀ ਚੰਗਾ ਪਾ ਦੂ। ਤੇ ਬਾਕੀ ਨਾਲ ਨਾਲ ਨਾ ਨਖਰੇ ਵਾਲੀ ਆ ਨਾ ਬੱਚੀ।
ਆਹ ਦੇਖ ਗੁਰੀ, ਇੱਥੋਂ ਨਾੜਾਂ ਹੁਣੀ ਹੁਣੀ ਸਟਾਰਟ ਆ ਹੋਏ, ਨਾਲੇ ਹਫਤੇ ਦੀ ਕੱਚੀ ਆ ਦੇਖੀ।
ਠੀਕ ਹੈ ਗੱਲ। ਆਹ ਸਾਈਡ ਤੋਂ ਦਿਖਾ ਦੇ ਗਰੀ, ਹਾਂ ਇੱਧਰ ਉਰਲੇ ਬੰਨੇ ਦਿਖਾ ਦੇ ਸਾਈਡ ਤੋਂ ਇੱਥੋਂ। ਤੇ ਜਿਵੇਂ ਜਿਵੇਂ ਜੋਸ਼ ਮਾਰੂਗੀ ਆਰਡਰ ਚ, ਉਵੇਂ ਉਵੇਂ ਚਿੱਬ ਕੱਢਦੀ ਜਾਊ। ਹੋਈ ਗੁਰਪ੍ਰੀਤ ਬੰਨੇ ਖਾਂਦੀ ਪੀਂਦੀ ਵੀ ਦਿਖਾ ਦੇ। ਖਾਣ ਪੀਣ ਦੀ ਫੁੱਲ ਚਾਰੂ ਆ, ਉਹ ਗੱਲਬਾਤ ਨਹੀਂ ਹੈਗੀ ਵੀ ਘਰੇ ਆ ਕੇ ਤੁਸੀਂ ਕਹੋਗੇ ਪੱਠੇ ਨਹੀਂ ਚੱਕਦੀ ਬੈੜ। ਇਹਦੇ ਪੈਸੇ ਗੁਰਪ੍ਰੀਤ ਕਿਵੇਂ ਕਰਾਂਗੇ ਆਪਾਂ?
ਪੈਸੇ ਤਾਂ ਪਝੱਤਰ ਹਜ਼ਾਰ ਰੁਪਇਆ ਲਵਾਂਗੇ ਜੀ, ਮੁੱਲ ਅੱਸੀ ਕਰਾ ਲਓ, ਬਿਆਸੀ ਕਰਾ ਲਓ।
ਪਚੱਤਰ ਦੀ ਇਹ ਆਪਾਂ ਦੇਣੀ ਆ, ਕਹਿਣ ਦਾ ਭਾਵ ਉਹ ਚੋਂ ਸੱਜਣੋ ਛੋਟ ਛੂਟ ਵਾਲਾ ਕੰਮ ਹੀ ਆ, ਕੋਈ ਵੱਡਾ ਅੰਤਰ ਨਹੀਂ।
ਹਾਂ ਬਾਈ,
ਜੇ ਤੁਸੀਂ ਕਹਿ ਦੋ ਕੋਈ ਵੀ ਪੈਂਹਠ ਛਿਆਹਠ ਸਤਾਹਠ ਦੀ ਬੱਚੀ ਇਹ ਹੋ ਜੂਗੀ।
ਆਪਾਂ ਮੁੱਲ ਹੀ ਪੂਰਾ ਕਰਿਆ ਜੀ।
ਆ ਮੁੱਲ ਹੈਗੇ ਨੇ ਫਿਕਸ ਜੇ, ਲੈਣ ਦੇਣ ਵਾਲੇ ਰੇਟ ਨੇ, ਬਾਹਲੀ ਕਟੌਤੀ ਨਹੀਂ ਹੈਗੀ, ਛੋਟ ਛੱਪੇ ਵਾਲਾ ਕੰਮ ਹੀ ਆ।
ਹਾਂ ਹਾਂ, ਮਾਣ ਤਾਨ ਜ਼ਰੂਰ ਕਰਾਂਗੇ ਜਿਹੜਾ ਸੋੜ ਆ ਹੁਣ।
ਹਾਂ, ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਮਾਰਦੇ ਆ ਜਰਸੀ ਤੇ, ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਇਹਦਾ ਤਾਂ ਐਚ ਐਫ ਜਿੱਡੀ ਆ ਗਈ ਇਹਦਾ।
ਇਹ ਫੁੱਲ ਵੱਡੀ ਆ ਬਾਈ। ਹਾਂ, ਜਮਾ ਠੰਡੀ ਆ ਬਾਈ,
ਤੇ ਸੁਭਾਅ ਦੀ ਕਿਵੇਂ ਆ ਇਹ? ਇਹ ਵੀ ਠੰਡੀ ਆ ਸੁਭਾਅ ਦੀ, ਤਾਂ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ ਆ ਗਈ ਇਹ ਵੀ ਗੱਬਣ।
ਨਾੜਾਂ ਨੂੜਾਂ ਬਹੁਤ ਲੱਗੀਆਂ ਗੁਰੀ।
ਦਿਖਾਈ ਥਣ ਤੇਰੀ ਗੈਪ ਦੇਖ ਯਾਰ ਕੈਸਾ ਬਣਾਊਗੀ ਥਣਾਂ ਦਾ।
ਇਹਦੇ ਇਹਦੇ ਹਜੇ ਦਸ ਦਿਨ ਪਏ ਆ ਤੇ ਇਹਨੇ ਇਹਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ।
ਤੋਰ ਬਾਈ ਖੋਲ ਕੇ, ਇਹ ਚ ਤਾਂ ਖਪਦਾ ਵੀ ਆ ਯਾਰ।
ਹਾਂ, ਇਹ ਬੁਰਜ ਢਿੱਲਵਾਂ ਤੋਂ ਨੇੜੇ ਆਪਣੇ ਇੱਥੋਂ ਮਾਨਸਾ ਜ਼ਿਲ੍ਹੇ ਚੋਂ ਲਈ ਆ।
ਠੀਕ ਹੈ ਗੱਲ। ਹਾਂ, ਇੱਥੋਂ ਥਣਾਂ ਦਾ ਗੈਪ ਹੀ ਬਹੁਤ ਸ਼ਾਨਦਾਰ ਆ ਇੱਥੋਂ। ਤੇ ਬਾਕੀ ਆਹ ਚੀਜ਼ ਭਰਨੀ ਬਹੁਤ ਆ ਬੈਠਨੇ, ਇੱਥੇ ਲੇਵਾ ਲਾ ਦੂਗੀ ਜਦੋਂ ਤੁਰਦੀ ਫਿਰਦੀ।
ਥੋੜੀ ਜਿਹੀ ਇਹ ਹੈ ਫਾਰਮ ਵਾਲੀ ਆ, ਭੱਜੂਗੀ ਮਾੜੀ ਜੀ, ਖੁੱਲੀ ਫਿਰਦੀ ਆ।
ਕੋਈ ਗੱਲ ਨਹੀਂ, ਐ ਨਹੀਂ ਲੈ ਚੱਲ ਇੱਧਰ ਅੰਦਰਲੇ ਪਾਸੇ ਛੱਡਦੀ।
ਹਾਂ, ਊਂ ਬਥੇਰੀ ਸਾਂਤ ਮਈ ਆ,
ਹਾਂ ਕੋਈ ਨਹੀਂ, ਲੈ ਚੱਲ ਲੈ ਚੱਲ ਇੱਧਰ, ਇੱਥੇ ਇੱਥੇ ਛੱਡ ਦਿਆ, ਜੰਗਲਾ ਕਰਦੇ ਬੰਦ। ਕੋਈ ਗੱਲ ਨਹੀਂ, ਆਪਾਂ ਖੁੱਲੀ ਦਿਖਾ ਦਾਂਗੇ ਤੁਰਦੀ ਫਿਰਦੀ, ਤੁਰਦੀ ਫਿਰਦੀ ਤੁਹਾਨੂੰ ਸੱਜਣੋਂ ਦਿਖਾ ਦਾਂਗੇ। ਤੇ ਬਾਕੀ ਬਾਈ ਕਹਿੰਦਾ ਲਈ ਫਾਰਮ ਚੋਂ, ਕਿਉਂਕਿ ਫਾਰਮ ਦਾ ਕੀ ਸੀਨ ਹੁੰਦਾ, ਫਾਰਮ ਦੇ ਵਿੱਚ ਪਸ਼ੂ ਖੁੱਲਾ ਆਉਂਦਾ ਕਈ ਵਾਰੀ, ਖੁੱਲਾ ਆਉਣ ਕਰਕੇ ਥੋੜੀ ਅੱਚ ਵੀ ਲੱਗ ਪੈਂਦਾ ਕਰਨਾ। ਤੇ ਆਹ ਪਾਈਪ ਦਿਖਾ ਦੇ ਗਰੀ ਇੱਥੋਂ, ਆਹ ਚੀਜ਼ ਦੁੱਧ ਵਾਲਾ ਪਾਈਪ ਪੂਪ ਕਿੰਨਾ ਸੋਹਣਾ ਜਾਂਦਾ, ਤੇ ਵਜੂਦ ਕਿੰਨਾ ਬੈਠਦਾ, ਥਣਾਂ ਦਾ ਗੈਪ ਕਿੰਨਾ ਸੋਹਣਾ ਰੱਖਦੀ ਆ। ਤੇ ਬਾਕੀ ਖਾਣ ਪੀਣ ਦੀ ਬਹਿੜ ਇਹ ਵੀ ਖੁੱਲੀ ਆ ਗਈ ਸੁੱਖ ਨਾਲ, ਕੱਦ ਕਾਠ ਵਾਲੇ ਮਾਮਲੇ 'ਚ ਨਹੀਂ ਡਾਊਨ ਕਿਸੇ ਵੀ ਪੱਖ ਤੋਂ, ਤੇ ਵਜਨ ਵੀ ਫੁੱਲ ਆ ਇਹਦਾ।
ਬਾਡੀ weight ਬਹੁਤ ਆ ਗੁਰੀ ਇਹਦਾ,
ਤੇ ਇੱਧਰਲੇ ਬੰਨੇ ਲਿਆ, ਪਿਛਲੇ ਬੰਨੇ ਕੈਮਰਾ ਆਰਡਰ ਕੇਰਾ ਉਰੋਂ ਖੜੀ ਦਾ ਹੋਰ ਦਿਖਾ ਦੇ ਵੀ ਸੁਭਾਅ ਦੀ ਬਹੁਤ ਸ਼ਾਂਤ ਆ। ਜਿਵੇਂ ਆਪਾਂ ਕਹਿ ਦਈਏ ਨਾ ਪਸ਼ੂ ਕਈ ਵਾਰੀ ਖੁੱਲਾ ਰੱਖਿਆ ਹੁੰਦਾ, ਹਾਂ ਵੀ ਖੁੱਲੇ ਕਰਕੇ ਸਿਸਟਮ ਕਰ ਜਾਂਦੇ।
ਬਹੁਤ ਠੰਡੀ ਆ, ਬਸ ਥੋੜੀ ਰੱਸੀ ਪਾਈ ਕਰਕੇ ਹਲਕਤ ਕਰਦੀ ਆ, ਫਿਰ ਭੱਜਦੀ ਆ ਲੈ ਕੇ।
ਲੈ ਬੋਝ ਕੇ ਜੇ ਫੜ ਕੇ ਘੁਮਾ ਲੈ ਇਹਨੂੰ, ਇੱਧਰ ਤਾਂ ਬੰਦ ਆ ਜੰਗਲ ਆ, ਹੁਣ ਤਾਂ ਨਹੀਂ ਭੱਜਣ ਦਿੰਦਾ ਤੂੰ, ਇੱਧਰ ਨੂੰ ਲੈ ਚੱਲ। ਹਾਂ, ਇੱਥੋਂ ਥੋੜੀ ਜਿਹੀ ਅਕਲਕਾਨੀ ਮਨਾਉਂਦੀ ਆ ਜਿਵੇਂ ਆਪਾਂ ਗੱਲ ਕਰ ਲਈਏ।
ਬਾਕੀ ਕੱਚਾ ਥਾਂ ਕਰਕੇ ਮਸਤੀ ਬਹੁਤ ਕਰਦੀ ਆ।
ਠੀਕ ਆ ਗੱਲ। ਹਾਂ, ਤੇ ਇੱਥੇ ਦਿਖਾ ਦੇ ਤੋਰ ਕੇ, ਤੇ ਇਹਨੇ ਗੁਰਪ੍ਰੀਤ ਕਿੰਨਾ ਕੁ ਦੁੱਧ ਪਾ ਸਕਦੀ ਐ ਇਸ ਦੀ?
ਇਹਨੇ ਬਾਈ ਤੇਈ ਕਿਲੋ ਦਾ ਗਾਰੰਟੀ ਵਾਲਾ ਕੰਮ ਹੀ ਆ ਜੀ, ਜਮਾਂ ਦਾਅਵਾ ਕਰਦਾ ਮੈਂ ਬਾਈ ਤੇਈ ਕਿਲੋ ਦੁੱਧ ਖੁੱਲਾ ਦਊ।
ਠੀਕ ਹੈ ਗੱਲ। ਘੁਮਾ ਦੇ ਪੁੱਤ ਐ ਨੂੰ ਜੰਗਲੇ ਦੇ ਨਾਲ ਨਾਲ ਕਿਰਾ ਆ। ਬਾਈ ਤੇਈ ਬਾਈ ਕਹਿੰਦਾ ਖੁੱਲਾ ਦੇ ਦੂ, ਬਾਕੀ ਯਾਰ ਕੁਆਲਿਟੀ ਦੱਸਦੀ ਆ, ਕੱਦ ਬਿੱਡ ਵਜੂਦ।
ਨਸਲ ਕੁਆਲਿਟੀ ਇਹਦਾ ਵੀ ਬਹੁਤ ਵਧੀਆ, ਫੇਸ ਫੂਸ ਬਹੁਤ ਵਧੀਆ ਬਾਈ।
ਤੇ ਨਾਲ ਨਾਲ ਲੈ ਚੱਲ ਖੁਰਲੀ ਦੇ ਇਹਨੂੰ ਨਾਲ ਨਾਲ ਲੈ ਚੱਲ ਇੱਥੋਂ ਗਰੀ ਲੰਬਾਈ ਲੰਬੂਈ ਹਰੇਕ ਪੱਖ ਤੋਂ ਕਰਾ ਦੀ ਚੈੱਕ। ਤੇ ਇਹਦਾ ਗੁਰਪ੍ਰੀਤ ਰੇਟ ਕੀ ਰਹੂ ਫਿਰ?
ਇਹਦਾ ਸਤੱਤਰ ਹਜ਼ਾਰ ਰੁਪਈਆ ਬਾਈ।
ਉਹ ਪਚੱਤਰ ਦੀ ਦੇ ਦਾਂਗੇ।
ਹਾਂ
ਜੋੜਾ ਹੋ ਜਾਊਗਾ ਇਹ ਡੇਢ ਲੱਖ ਦਾ।
ਹੋ ਜਾਊਗਾ ਜੀ,
ਹਾਂ, ਜੋੜਾ ਕਿਸੇ ਭਰਾ ਨੇ ਇਕੱਠੀਆਂ ਪਾਉਣੀਆਂ ਨੇ।
ਕਰ ਦਿਆਂਗੇ, ਕੋਈ ਗੱਲ ਨਹੀਂ।
ਆ ਜੋੜਾ ਬਾਈ ਕਹਿੰਦਾ ਦੇ ਦਾਂਗੇ ਡੇਢ ਦਾ। ਘੂਰ ਦੀ ਕੋਈ ਨਹੀਂ ਮੂਹਰੋਂ ਥੋੜੀ ਜੀ। ਆ ਲੈ ਚੱਲ। ਆਰਡਰ ਬਣਾਊਗੀ ਪੂਰਾ ਚੌੜਾ ਸੋਹਣਾ ਬਣਾਊਗੀ, ਵਜੂਦ ਵਾਲੀ ਆ। ਤੇ ਬਾਕੀ ਅਲਿਆ ਆਪਣਾ ਜੇ ਅਲਕਤ ਜੀ ਮੰਨਦੀ ਆ ਥੋੜੀ ਧਲਿਆਰੇ ਦੀ ਜੇ ਗੱਲ ਕਰ ਲਈਏ, ਉੱਦਾਂ ਨਹੀਂ ਕੋਈ ਸਮੱਸਿਆ ਹੈਗੀ ਬੈੜ ਨੂੰ ਕਿਸੇ ਵੀ ਪੱਖ ਤੋਂ। ਆਰਡਰ ਇੱਥੋਂ ਦਿਖਾ ਦੇ, ਫੁੱਲ ਚੌੜਾ ਬਣਾਊਗੀ ਤੇ ਵਜਨ ਵਜੂਦ ਵੀ ਚੰਗਾ ਆ ਗਿਆ ਇਹਦੇ 'ਚ। ਤੇ ਹੁਣ ਮਾਰ ਦੇ ਗਰੀ ਆ ਬੈੜ ਤੇ ਕੈਮਰਾ ਇੱਧਰਲੇ ਬੰਨੇ, ਇਹ 'ਚ ਚਮਕ ਚਮਕ ਬਾਹਲੀ ਆ, ਇਹਦਾ ਆਰਡਰ ਉਡਰ ਦਿਖਾ ਦੇ ਇੱਥੋਂ।
ਇਹ ਐਰ ਸੈਰ ਆ ਗਈ GuRi, ਫੁੱਲ ਹਾਈਟ ਆ ਇਹਦੀ,
ਆ ਇਹ ਇਹ ਯਾਰ ਸ਼ਹਿਰ 'ਚ ਆ ਗਈ। ਉਹ ਦਿਖਾਈ ਨਾੜਾ ਨੂੜਾ ਕਰੀ ਅਗਲੇ ਬੰਨੇ ਨੂੰ। ਸੁਭਾਅ ਦੀ ਕਿਵੇਂ ਬਾਈ?
ਬਾਹਲੀ ਠੰਡੀ ਆ ਬਾਈ।
ਸੁਭਾਅ ਦੀ ਹੈਗੀ ਠੰਡੀ ਆ ਗਈ ਗਰੀ, ਨਾੜਾ ਨੂੜਾ ਦਿਖਾ ਇੱਥੋਂ। ਮੇਨ ਪਸ਼ੂ ਠੰਡਾ ਹੋਣਾ ਚਾਹੀਦਾ। ਤੋਰੀ ਖੋਲ ਕੇ ਨੂੰ। ਤੇ ਵਜੂਦ ਵੀ ਸੱਜਣੋਂ ਫੁੱਲ ਆ ਇਹਦੇ 'ਚ, ਤੇ ਬਿਊਟੀ ਵਾਲੇ ਪੱਖ ਤੋਂ ਵੀ ਸਿਰਾ ਹੀ ਆ ਗਈ। ਜੇ ਵੱਛੀ ਦੀ ਗੱਲ ਕਰ ਲਈਏ, ਨਾੜਾ ਨੂੜਾ ਆਰਡਰ ਤੇ ਬਾਲੀਆਂ ਰੱਖਦੀ ਆ। ਗੁਰਪ੍ਰੀਤ ਸੂਆ ਕਿਹੜਾ ਇਹਦਾ?
ਸੂਆ ਦੂਜਾ ਬਾਈ ਰੀਜਨਲ।
ਕਿੰਨੇ ਦਿਨ ਕੱਢ ਦੂਗੀ?
ਦਿਨ ਇਹਦਾ ਮੈਂ ਮੰਨ ਵੀ ਸੱਤ ਤੋਂ ਅੱਠ ਦਿਨ ਪਏ ਆ।
ਅੱਠ ਦਸ ਦਿਨ ਲਿਜਾ ਸਕਦੀ ਆ ਨਾ।
ਹਾਂ, ਤੇਈ ਚੌਵੀ ਕਿਲੋ ਦੁੱਧ ਦੱਸਿਆ ਇਹਦਾ, ਜਮਾ ਰਿਕਾਰਡ ਵਾਲਾ ਪਹਿਲੇ ਸੂਏ।
ਅਤੇ ਕੱਦ ਵਿੱਡ ਵੀ ਚੰਗਾ ਤੇ ਬਿਊਟੀ ਵਾਲੇ ਪੱਖ 'ਚ ਵੀ ਜਿਵੇਂ ਤੁਹਾਨੂੰ ਮੈਂ ਸੱਜਣੋਂ ਦੱਸੀ ਆ, ਸ਼ਕੀਨ ਵੀ ਬਾਲੀ ਆ ਤੇ ਯਾਰ ਨਖਰੇ ਵਾਲੀ ਆ ਬੱਚੀ, ਐਂ ਤੁਰਦੀ ਆ ਘੋੜੀ ਵਾਂਗੂ ਜਮੀ ਟਕਾ ਟਕਾ ਕੇ।
ਕੱਦ ਵੀ ਪੂਰਾ ਫੁੱਲ ਵੱਡਾ ਜੀ, ਮੂੰਹ ਦਿਖਾ ਦੇ,
ਐ ਨੂੰ ਲੰਬੀ ਜੀ ਖੜਾ ਲਈ ਪੁੱਤ, ਇੱਥੇ ਰੋਕ ਲੈ, ਇੱਥੇ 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 ਰੋਕ ਲਾ ਮਾੜੀ। ਇੱਥੋਂ ਇੱਥੋਂ ਦਿਖਾ ਦੇ ਗਰੀ ਫੇਸ ਵਾਲੇ ਪੱਖ ਤੋਂ, ਤੇ ਨਾੜਾਂ ਨੂੜਾਂ ਵੀ ਦਿਖਾ ਦੀਆਂ ਆਰਡਰ ਤੇ ਨੇੜੇ ਲਾ ਕੇ ਕੈਮਰਾ ਇੱਥੋਂ। ਆਹ ਚੀਜ਼ ਸੁਭਾਅ ਦੀ ਬਾਲੀ ਠੰਡੀ ਆ, ਜਿਵੇਂ ਗੱਬਣ ਵਾਲਾ ਪੂਛ ਚੱਕ ਕੇ ਖੜ ਗਈ, ਸੁਭਾਅ ਦੀ ਫੁੱਲ ਠੰਡੀ ਆ ਗਈ ਬਿਲਕੁਲ। ਤੇ ਗਰਮ ਵਾਲਾ ਸੀਨ ਨਹੀਂ ਹੈਗਾ ਕੋਈ ਵੀ ਇਹਦੇ ਚ, ਤੇ ਗੋਬਰ ਵੀ ਟਾਈਟ ਮਾਰਦੀ ਆ।
ਧੁੱਪੇ ਬੰਨ ਕੇ ਚੋਲੇ GuRi, ਫੈਟ ਵਾਲਾ ਦੁੱਧ ਦਊ ਦਊਗੀ ਪੱਚੀ ਕਿਲੋ ਦਊ ਐਤਕੀ ਗਰੰਟਡ।
ਤੇ ਸੂਣ ਵਾਲਾ ਹਜੇ ਇਹਦਾ ਘੱਟੋ ਘੱਟ ਅੱਠ ਦਸ ਦਿਨ ਕੋਈ ਸੀਨ ਨਹੀਂ ਹੈਗਾ, ਅੱਠ ਤੋਂ ਦਸ ਦਿਨ ਕੱਢ ਦੂਗੀ।
ਹਾਂ, ਦਸ ਦਿਨ ਪਏ ਆ ਇਹਦੇ।
ਲੈ ਚੱਲ ਬਈ ਐ ਨੂੰ, ਤੇ ਘਰੇ ਖੜੀ ਜਚੂਗੀ ਵੀ। ਤੇ ਬਾਕੀ ਇਹ ਜਿਹੜੀ ਨਸਲ ਹੈ ਇਹਦੀ ਫੈਟ ਵੀ ਚੰਗੀ ਆਉਂਦੀ ਹੈ, ਤੇ ਐਚ ਐਫ ਦੇ ਮੁਕਾਬਲੇ ਜੇ ਗੱਲ ਕਰ ਲਈਏ ਸੱਜਣੋਂ, ਬਿਮਾਰ ਵੀ ਇਹ ਜ਼ੀਰੋ ਪਰਸੈਂਟ ਹੀ ਹੁੰਦੀਆਂ ਤਕਰੀਬਨ। ਗਰਮੀ ਝੱਲਣ ਵਾਲੀ ਨਸਲ ਆ ਗਈ। ਸਰਚ 'ਚ ਇਹ YouTube ਤੇ ਇਹਦੇ ਬਾਰੇ ਕਰਕੇ ਵੇਖ ਲਿਓ। ਇਹ ਐਰ ਸ਼ਹਿਰ 'ਚ ਪੈਂਦੀ ਆ, ਲੈਗ ਸਕੋਰ ਤੋਂ ਵੀ ਫੁੱਲ ਮਜ਼ਬੂਤ ਆ।
ਹਾਂਜੀ,
ਥਣ ਦਾ ਸਾਈਜ਼ ਰੱਖੂਗੀ ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਹੱਥੀ ਵੀ ਚੋ ਸਕਦੇ ਹੋ, ਮਸ਼ੀਨੀ ਚਵਾਈ ਤੇ ਵੀ ਲਾ ਸਕਦੇ ਹੋ।
ਦੇਖ ਲਾ ਹੁਣ, ਦੇਖੋ ਨੇੜੇ ਹੋ ਗਈ,
ਤੇ ਬਾਕੀ ਆਰਡਰ ਆਰਡਰ ਦਾ ਇਹਦਾ ਡਿਜ਼ਾਈਨ ਹੀ ਦੱਸਦਾ ਵੀ ਆਰਡਰ ਚੰਗਾ ਬਣਾਊਗੀ ਸੋਹਣਾ।
ਹਾਈਟ ਵਾਲੀ ਆ ਦੇਖ GuRi,
ਇਹ ਕਰੀ ਐ ਨੂੰ ਇੱਥੇ ਇੱਧਰ ਨੂੰ ਕਰੀ ਮਾੜੀ ਤੇ ਇੱਥੇ ਤੇ ਇੱਥੋਂ ਇੱਥੋਂ ਇਹਦਾ ਕੱਦ ਵੀ ਦਿਖਾ ਦੀ ਕਰੀ।
ਬਾਹਲੀ ਠੰਡੀ ਆ,
ਕੱਦ ਕਾਠ ਵਾਲੇ ਮਾਮਲੇ 'ਚ ਛੋਟੀ ਨਹੀਂ ਆ, ਜਿਹੜੀ ਚਮਕ ਹੈ ਓਰੀਜਨਲ ਆ, ਇਹਦੇ ਲੱਗਿਆ ਹੋਇਆ ਨਹੀਂ ਹੋਇਆ ਕੁਛ ਵੀ, ਸੌ ਦੀ ਸੌ ਆ ਜਮਾ ਓਰੀਜਨਲ ਆ।
ਕੁਛ ਨਹੀਂ ਲੱਗਿਆ ਬਾਈ, ਕੋਈ ਸੁਰਖੀ ਬਿੰਦੀ ਨਹੀਂ ਕਰੀ ਬਾਈ।
ਇਹਦੇ ਗੁਰਪ੍ਰੀਤ ਪੈਸੇ?
ਪੈਸੇ ਇਹਦੇ ਫੋਨ ਤੇ ਕਰ ਲਾਂਗੇ ਬਈ ਯਾਰ, ਹਜੇ ਕੱਚੀ ਆ।
ਠੀਕ ਆ ਗੱਲ, ਠੀਕ ਆ। ਕਈ ਵਾਰੀ ਕੋਈ ਵੇਚਣ ਵਾਲਾ ਆ ਜਾਂਦਾ।
ਹਾਂ, ਵੇਚਣ ਵਾਲੇ ਬੰਦੇ ਮੰਗਦੇ ਵੀ ਆ ਵੇਚਣ ਵਾਲੇ।
ਠੀਕ ਆ, ਰੇਟ ਜਾਇਜ਼ ਜਿਹਾ ਹੀ ਹੋਊਗਾ।
ਮੈਨੂੰ ਐ ਵੀ ਕਿਸੇ ਦੁੱਧ ਪੀ, ਹਾਂ ਜਾਇਜ਼ ਜਿਹਾ ਰੇਟ, ਮੈਨੂੰ ਐ ਕਿਸੇ ਦੁੱਧ ਪੀਣ ਵਾਲਾ ਸੱਜਣ ਹੀ ਲੈ ਜੇ, ਸਿੱਧੀ ਹੀ ਲੈ ਜੇ।
ਠੀਕ ਆ ਗੱਲ, ਵਿੱਚ ਵਿਚੋਲੇ ਨਾਲੋਂ।
ਚੀਜ਼ ਪਰ ਹੈ ਕੀਮਤੀ ਆ। ਹਾਂ, ਵਿੱਚ ਵਿਚੋਲੇ ਆਪਣੇ ਕੋਲ ਜਗ੍ਹਾ ਬਹੁਤ ਆ, ਸਾਂਭ ਲਾਂਗੇ ਪੰਜ ਸੱਤ ਦਿਨ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ ਗੱਲ। ਆ ਬਾਈ ਕਹਿੰਦਾ ਸਿੱਧੀ ਵੇਚਦਾ ਕਿਸੇ ਭਰਾ ਨੇ ਲਿਜਾਣੀ ਆ। ਠੀਕ ਆ ਗੱਲ। ਤੇ ਫੇਸ ਵਾਲੇ ਪੱਖ ਤੋਂ ਹਰੇਕ ਪੱਖ ਤੋਂ ਲਾਜਵਾਬ ਆ ਗਈ। ਜਰਸੀ ਦੇ ਬੱਚੇ ਵੀ ਸੋਹਣੇ ਪਾ ਦੂਗੀ, ਆਇਰਸ਼ਾਇਰ ਦੇ ਵੀ ਪਾ ਦੂਗੀ।
ਸੀਲ ਸੀਲ ਗਰੀਬ ਇੰਨੀ ਆ, ਸਾਡੀ ਗੱਲਾਂ ਦੇ ਲੈ ਦੋਨਾਂ ਪੈਸੇ ਬਹਿ ਕੇ ਬੰਦੇ ਚੂੰਦੇ ਰਹੇ ਆ।
ਤੇ ਹੁਣ ਆ ਜਾ ਗੈਰੀ ਆਹ ਸੂਈ ਹੋਈ ਬੈਠ ਤੇ, ਤੇ ਪਹਿਲਾਂ ਇਹਦੇ ਆਰਡਰ ਤੇ ਮਾਰਦੇ ਕੈਮਰਾ, ਤੇ ਸੁਭਾਅ ਤੁਹਾਨੂੰ ਮੈਂ ਇਹਦਾ ਵੀ ਦਿਖਾ ਦੇਣਾ ਵੀ ਸੁਭਾਅ ਇਹਦਾ ਵੀ ਬੜਾ ਠੰਡਾ ਬੱਚੀ ਦਾ। ਇੱਥੋਂ ਦਿਖਾ ਆਰਡਰ ਕੈਸਾ ਲੈ, ਇੱਧਰਲੇ ਪਾਸੇ ਹੀ ਬਹਿ ਜਾ ਚਾਹੇ।
ਜੇਰ ਜੂਰ ਪੈ ਗਈ ਬਈ, ਉਹ ਬੰਨੇ ਪਈ ਆ ਜੇਰ, ਹਜੇ ਸਿੱਟੀ ਨਹੀਂ ਹੈਗੀ GuRi.
ਆ ਥਣ ਦਿਖਾ, ਥਣ ਦਾ ਸਾਈਜ਼ ਕੈਸਾ, ਬੱਚਾ ਲਾ ਗਿਆ ਇਹਨੂੰ ਬਣਾਊਗੀ ਜਮਾ। ਚਵਾਈ ਦੀ ਨਿਕਲੂ ਫੋਲੀ, ਉਰਲੇ ਬੰਨੇ ਆ ਕੇ ਦਿਖਾ ਦੇ ਚਾਰੇ ਥਣਾਂ ਦਾ ਗੈਪ ਕਿੰਨਾ ਇਹਦਾ। ਤੇ ਬਾਕੀ ਨਾਲ ਆ ਜਿਹੜੀ ਨਾਲ ਇਹਦੇ ਆ ਗਈ ਸੱਜਣੋਂ ਬੱਚੀ, ਬੱਚੀ ਦੇ ਵੀ ਮਾਰ ਦੇ ਗੈਰੀ ਕੈਮਰਾ ਇੱਧਰਲੇ ਬੰਨੇ ਆ।
ਬੱਸੀ ਬਹੁਤ ਚੰਗੀ ਆ ਬਾਈ GuRi.
ਨਾਲ ਬੱਚੀ ਵੀ ਚੰਗੀ ਕੁਆਲਿਟੀ ਦੀ ਆ ਗਈ। ਤੇ ਸੂਆ ਆਪ ਕਿਹੜਾ ਬਾਈ ਇਹਦਾ?
ਸੂਆ ਦੂਜਾ ਬਾਈ ਰੀਜਨਲ, ਆਪ ਵੀ ਮੂੰਹ ਵੀ ਦੇਖਦਾ, ਨਸਲ ਕੁਆਲਿਟੀ ਦੇਖਦਾ।
ਹਾਂ ਫੇਸ ਦਿਖਾ ਦੇ, ਜਰਸੀਆਂ ਵਰਗਾ ਨਾ ਆ, ਜਰਸੀਆਂ ਵਰਗਾ ਫੇਸ, ਜਰਸੀਆਂ ਵਰਗਾ ਤੇ ਕਲਰ ਐਚ ਐਫ ਵਾਲਾ ਆ ਗਿਆ, ਕ੍ਰੋਸ ਅੰਗ ਦੇ ਵਿੱਚ ਆ ਗਿਆ।
ਹਾਂ, ਜਰਸੀਆਂ ਮਿੱਡਾ ਮੂੰਹ ਆ। ਹਾਂ, ਇਹ ਇਹ ਇਹਨੇ ਵੀ ਬਾਈ ਤੇਈ ਕਿਲੋ ਦੁੱਧ ਇਹਦਾ ਪਾਇਆ ਹੋਇਆ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ ਇਹਦਾ ਵੀ ਬਾਈ ਤੋਂ ਤੇਈ ਕਿਲੋ ਪਾਇਆ। ਤੇ ਸਭ ਤੋਂ ਮੇਨ ਗੱਲ ਯਾਰ ਪਸ਼ੂ ਦੇ ਸੁਭਾਅ ਦੀ ਹੁੰਦੀ ਆ, ਸ਼ਾਈਨਿੰਗ ਚੰਗੀ ਆ।
ਬੱਚਾ ਰਜਾ ਤਾਂ GuRi ਪੰਜ ਛੇ ਕਿਲੋ ਦੁੱਧ ਕੱਢਤਾ ਸੀ, ਇਹ ਤੜਕੇ ਸੱਤ ਅੱਠ ਵਜੇ ਸੂਈ ਆ, ਨਾਲ ਦੀ ਨਾਲ ਹੀ ਜੇਰ ਪੈ ਗਈ।
ਠੀਕ ਹੈ, ਇੱਥੋਂ ਆਰਡਰ ਦਿਖਾ ਦੀ, ਉਰੋਂ ਲਾ ਕੇ ਇੱਧਰ ਪਛਾਣ ਵਾਲੇ ਪਾਸੇ ਤੱਕ ਧੋਰ ਬਾਈ ਖੋਲ ਕੇ ਇਹਦੀ।
ਤੋਰ ਦੇ ਬਾਈ।
ਤੇ ਆਰਡਰ ਦੀ ਜੜ ਵੀ ਮਜ਼ਬੂਤ ਆ, ਠੋਸ ਰੱਖਦੀ ਆ। ਥੋੜਾ ਚੋਇਆ ਹੋਇਆ ਬਾਈ ਕਹਿੰਦਾ, ਪੋਲੀ ਪਾਈ ਹੋਈ ਆ ਥੋੜੀ ਜੀ। ਜੇਰ ਜੱਪਾ ਇਹਦਾ ਹੋ ਗਿਆ ਡਨ, ਨਾਲ ਇਹਦੇ ਹੈਗੀ ਆ ਬੱਚੀ।
ਹਾਂ, ਜੇਰ ਉਧਰ ਸਾਹਮਣੇ ਪਈ ਆ।
ਤੇ ਦੁੱਧ ਕਿੰਨਾ ਕੁ ਦੱਸਿਆ ਜੀ ਇਹਦਾ?
ਦੁੱਧ ਬਾਈ ਤੇਈ ਕਿਲੋ ਦਿੱਤਾ ਹੋਇਆ ਪਲੂਣ ਦਾ ਬਾਈ, ਬਾਈ ਤੇਈ ਕਿਲੋ ਦਾ ਕੋਈ ਰੌਲਾ ਹੀ ਨਹੀਂ, ਦਊਗੀ ਦਊਗੀ।
ਠੀਕ ਆ ਗੱਲ। ਤੇ ਆਰਡਰ ਰੱਖਦੀ ਆ ਫੁੱਲ ਫਾਸਮਾ, ਥਣ ਦਾ ਸਾਈਜ਼ ਆ ਜਿਹੜਾ ਉਹ ਬੜਾ ਬਾਕਮਾਲ ਆ, ਜਿੰਨੀ ਮਰਜ਼ੀ ਭੀੜ 'ਚ ਬੰਨੀ ਰੱਖਿਓ ਸਮੱਸਿਆ ਨਹੀਂ ਆਊਗੀ ਮਸਟੈਟਸ ਵਾਲੀ। ਤੇ ਥਣ ਤੇ ਪੈਰ ਪੂਰ ਟੇਕਣ ਵਾਲਾ ਸੀਨ ਨਹੀਂ ਹੋਊਗਾ ਬਾਈ ਹਨਾ। ਇਧਰਲੇ ਬੰਨੇ ਘੁਮਾ ਕੇ ਰੋਕ ਲਈ, ਇੱਥੇ ਘੁਮਾ ਲੈ ਇਧਰਲੇ ਬੰਨੇ, ਲਿਆ ਲਿਆ ਐ ਨੂੰ ਲਿਆ,
ਇੱਧਰ ਲਿਆਈ ਕੋਈ ਨਾ,
ਇੱਥੋਂ ਆਰਡਰ ਦਿਖਾ ਦੀ ਨਾਲੇ ਪੱਖ ਤੋਂ। ਹੋ ਜਾ ਹੋ ਜਾ ਚੋਬਰਾ, ਉਰਲੇ ਬੰਨੇ ਹੋ ਜਾ ਥੋੜਾ ਜਿਹਾ।
ਮਜ਼ਬੂਤ ਬਹੁਤ ਆ, ਬੱਸੀ ਹੋਈ ਆ ਇੱਕ ਤਰ੍ਹਾਂ ਦੀ।
ਇਹ ਇੱਥੇ ਇੱਥੇ ਜੇ ਰੋਕ ਲਾ, ਇੱਥੇ ਰੋਕ ਲਾ, ਇਹ ਇੱਥੋਂ ਇੱਥੋਂ ਦਿਖਾ ਗੈਰੀ ਆਰਡਰ ਦਿਖਾ ਖੜੀ ਦਾ, ਬਾਹਲੀ ਸੈੱਟ ਖੜੀ ਆ ਇੱਥੋਂ।
ਇੱਥੇ ਰੋਕ ਲਾ ਕੋਈ ਨਾ। ਆ ਜੇਰ ਵੀ ਸੱਚ ਇੱਧਰ ਪਈ ਆ ਪਰਾਂ ਰੇੜੇ ਦੇ, ਇੱਥੇ ਖੜਾ ਲਾ ਲਾ, ਉਰੇ ਬਹਿ ਕੇ ਧਾਰਾਂ ਮਾਰ ਲਾ, ਵੇਖ ਇੰਨੀ ਠੰਡੀ ਆ।
ਠੀਕ ਹੈ ਗੱਲ।
ਲੈ
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਬਾਕੀ ਤੁਹਾਨੂੰ ਧਾਰਾਂ ਇਹਦੀਆਂ ਬੱਚਾ ਲਾ ਕੇ ਵੀ ਮਾਰ ਕੇ ਦਿਖਾ ਦਾਂਗੇ ਆਪਾਂ, ਇਹੀ ਜੀ ਗੱਲ ਨਹੀਂ, ਜਿਵੇਂ ਮਰਜ਼ੀ ਬੈਠ ਥੱਲੇ ਬੈਠੇ ਰਹੋ।
ਬੱਚਾ ਲਾ ਦਿੰਦੇ ਆ ਉੱਥੇ। ਉਹ ਜੇਰ ਪਈ ਆ, ਦਿਖਾ ਦੇ,
ਇੱਥੋਂ ਇੱਥੋਂ ਦਿਖਾ ਦੇ ਆਰਡਰ ਇਹਦਾ, ਨਾਲੇ ਉਰੋਂ ਆਹ ਥਣਾ ਦਾ ਗੈਪ ਦਿਖਾ ਦੇ, ਗੈਪ ਕਿੰਨਾ ਸ਼ਾਨਦਾਰ ਲੱਗਿਆ ਥਣਾ ਦਾ, ਐਨ ਲੱਗਿਆ ਮੁੱਠੀ ਵਾਲਾ।
ਬਹੁਤ ਮੁੱਠੀ ਵਾਲਾ ਸੋਹਣਾ ਥਾਂ ਲੱਗਿਆ।
ਲੈ ਚੱਲ ਬਾਈ ਕਮਾ ਕੇ ਉੱਥੇ ਆ, ਲੈ ਚੱਲ ਲੈ ਚੱਲ।
ਇਹ ਸਾਨੂੰ ਮਟੈਟਸ ਵਗੈਰਾ ਨਹੀਂ ਆਉਂਦੀ GuRi.
ਤੇ ਬਾਕੀ ਆ ਜੇਰ ਵੀ ਡਨ ਆ ਜੀ ਇੱਧਰਲੇ ਬੰਨੇ। ਤੇ ਫੇਸ ਜਿਵੇਂ ਬਾਈ ਨੇ ਦੱਸਿਆ ਵੀ ਜਰਸੀਆਂ ਨਾਲ ਦੇ ਫੇਸ ਆ ਗਿਆ, ਕ੍ਰੋਸ ਅੰਗ ਚ ਆ ਗਈ। ਬੱਚੇ ਓਰੀਜਨਲ ਵੀ ਚੰਗੇ ਪਾ ਦੂ, ਕਿਸੇ ਭਰਾ ਨੇ ਲੈਣੇ ਨੇ ਤੇ ਕ੍ਰੋਸ ਅੰਗ ਦੇ ਤਾਂ ਪਾਈ ਦੇਊਗੀ ਬੱਚੇ ਇਹ। ਤੇ ਤਕਰੀਬਨ ਨਾਲ ਵੀ ਬੱਚੀ ਆ, ਬੱਚਾ ਇਹਨੂੰ ਬਾਈ ਲਾ ਦੇ, ਧਾਰਾਂ ਮਾਰ ਕੇ ਦਿਖਾ ਦਾਂਗੇ ਆ।
ਲਾ ਦੇ ਬੱਸੀ ਲਾ ਦੇ ਓਏ।
ਤੇ ਇਹਦਾ ਰੇਟ ਆ
ਰੇਟ ਇਹਦਾ ਸਤਾਹਠ ਹਜ਼ਾਰ ਰੁਪਏ ਲਵਾਂਗੇ ਬਾਈ।
ਸਤਾਹਠ ਦੀ ਦੇ ਦਾਂਗੇ।
ਹਾਂ, ਹੈਰਾਨ ਕਰਨ ਵਾਲੀ ਰੇਟ ਆ। ਦੁੱਧ ਵੀਹ ਕਿਲੋ, ਬਾਈ ਤੋਂ ਵੀਹ ਕਿਲੋ ਦੀ ਤਾਂ ਜਮਾ ਗਰੰਟਡ ਵੀਹ ਕਿਲੋ ਦੁੱਧ ਦੇਣਾ ਨੇ।
ਕੱਦ ਵੀ ਦਿਖਾ ਦੇ। ਠੀਕ ਆ ਗੱਲ।
ਦਿੱਤਾ ਤਾਂ ਬਾਈ ਤੇ ਹੀ ਹੋਇਆ, ਵੀਹ ਦੀ ਆਪਾਂ ਗਾਰੰਟੀ ਦੇ ਦਾਂਗੇ।
ਤੇ ਬੱਚਾ ਲਾ ਦੇ ਬਾਈ, ਤੇ ਤੂੰ ਮਾਰ ਦੇ ਘਰੀ ਇੱਧਰਲੀ ਬੈਠ ਤੇ ਕੈਮਰਾ, ਇਹਦਾ ਆਰਡਰ ਵੀ ਕਰਾ ਦੇ ਚੈੱਕ ਪਹਿਲਾਂ।
ਚੱਲ ਪੁੱਤ।
ਆਰਡਰ ਕੁਆਲਿਟੀ ਜਾਨ ਇਹ ਚ ਵੀ ਫੁੱਲ ਆ, ਮੱਝਾਂ ਵਰਗੀ ਵੈੜ ਆ, ਮੱਝਾਂ ਨਾਲ ਦੀ ਵੈੜ ਆ ਗਈ। ਇਹਦੀ ਦਿਖਾ ਆਰਡਰ ਕੁਆਲਿਟੀ ਕਰੀ ਗੁਰਪ੍ਰੀਤ ਐਨ।
ਥਣ ਥਣ ਬਹੁਤ ਕੰਮ ਦਾ,
ਮਜ਼ਬੂਤ ਵਾਲੀ ਆ, ਠੰਡੀ ਬੜੀ ਆ ਸੁਭਾਅ ਦੀ ਹੈ ਨਾ।
ਬਾਈ ਠੰਡੀ ਆ,
ਲੈ ਗੱਬਣ ਦੀ ਮਾਰਦੇ ਜਾਏ ਧਾਰਾਂ। ਇਹਦਾ ਲੱਗਾ ਰਹੀ ਦੇਖੀ ਚੋਣ ਚੋਣ ਦੇਖੀ ਕੈਸਾ ਲੱਗਿਆ ਗੱਬਣ ਨੂੰ।
ਮੋਟਰ ਹੀ ਆ ਇੱਕ ਤਰ੍ਹਾਂ ਦੀ।
ਦੇਖ ਇਹਦਾ ਤੁਹਾਨੂੰ ਮੈਂ ਗੱਬਣੇ ਪਾਸ ਕਰਕੇ ਦੇ ਦੇਣਾ। ਲੈ ਗੱਬਣ ਆ ਹਲੇ, ਜਦੋਂ ਸੂਪ ਹੀ ਨਾ ਮੱਛੀ ਮੋਟਰ ਵਾਲਾ ਕੰਮ ਹੀ ਆ, ਜ਼ਿਆਦਾ ਚੇਪਾ ਨਹੀਂ ਲਾਉਂਦੇ ਪਸ਼ੂ, ਸੂਪਾਂ ਦਾ ਹੁੰਦਾ ਛੇਤੀ। ਇਹ ਤੁਹਾਨੂੰ ਮੈਂ ਖੜੀ ਆ ਦਿਖਾਤੀ ਵੀ ਇੰਨੀ ਕੁ ਜ਼ਿਆਦਾ ਠੰਡੀ ਆ, ਸੂਈ ਹੋਈ ਨਹੀਂ ਤਾਂ ਇਹਨੇ ਪੈਰ ਪੱਟਣੀ ਕੀ ਆ। ਸੂਆ ਗੁਰਪ੍ਰੀਤ ਇਹਦਾ
ਸੂਆ ਦਾ ਦੂਜਾ ਬਾਈ,
ਸੂਆ ਦੂਜਾ, ਜਾਨ ਫੁੱਲਾ ਹਨਾ।
ਫੁੱਲ ਜਾਨ ਆ, ਮੱਝ ਵਰਗੀ ਚੌੜੀ ਆ।
ਹਾਂ ਥੋੜੇ ਜਿਹੇ ਪੱਕੇ ਪੱਕੇ ਕਰਕੇ ਉਹ ਕਰਦੀਆਂ ਹਨਾ। ਤੇ ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ, ਜੋੜ ਤੋੜ ਵੀ ਫੁੱਲ ਆ, ਉੱਤੋਂ ਜਾਨ ਜੂਨ ਵਾਲੀ ਆ ਇਹਦੀ ਬਾਡੀ 'ਚ। ਐਨ ਆ ਗਈ ਜਮਾ ਬਾਡੀ ਵਾਲੀ ਵੈੜ, ਜਿਹੜੀ ਆਪਾਂ ਕਹਿੰਦੇ ਨੇ ਚੜਾਈ ਚੜੂਈ ਵਾਲੀ, ਫੁੱਲ ਚੜਾਈ ਵਾਲੀ ਆ ਗਈ। ਰੋਕੀ ਇੱਥੇ ਬਈ ਮਾੜਾ ਜਾ, ਤੇ ਇੱਥੇ ਰੋਕ ਲੈ,
ਠੰਡੀ ਦਾ ਇੰਨੀ ਆ, ਲੈ ਐਂ ਛੱਡ ਦੇ ਗਰਾਊਂਡ 'ਚ, ਐਂ ਖੜੀ ਰਹੂ ਕੱਲੀ।
ਇੱਥੇ ਇੱਥੋਂ ਇੱਥੋਂ ਦਿਖਾ ਦੇ ਕਰੀ, ਇੱਥੋਂ ਆਰਡਰ ਇੱਥੋਂ ਕਰਾ ਆਰਡਰ ਚੈੱਕ, ਵੇਖ ਕੈਸਾ ਲੱਗਿਆ ਸ਼ਾਨਦਾਰ। ਲੈ ਚੋ ਕੇਰਾਂ ਹੋਰ ਮਾਰ ਦੇ ਲੈ।
ਫਾੜੀਆਂ ਵਾਲਾ ਲੱਗਿਆ ਬਾਈ ਦੁੱਧ ਇਹਨੇ ਇਹਨੇ ਵੀ ਤੇਈ ਚੌਵੀ ਕਿਲੋ ਦੁੱਧ ਦੇਣਾ ਓਰੀਜਨਲ।
ਠੀਕ ਹੈ ਗੱਲ ਆ। ਲੈ ਕਮਾਲ ਆ ਬਈ, ਐਂ ਐਂ ਖੜੀ ਆ, ਸੁਭਾਅ ਦੀ ਆ ਗਈ ਜਮਾ ਠੰਡੀ, ਥਣ ਆ ਗਿਆ ਮੱਝਾਂ ਨਾਲ ਦੀ ਤਕਰੀਬਨ ਤਕਰੀਬਨ ਇਹਦਾ। ਤੇ ਵਜਨ ਵਜੂਦ ਦੀ ਆ ਗਈ ਫੁੱਲ ਬਾਡੀ ਵਾਲੀ ਵੈੜ ਆ ਗਈ। ਕਮਾਲ ਆ ਬਾਈ। ਇੱਥੋਂ ਕਿੰਨੇ ਕੁ ਦਿਨ ਕੱਢ ਦੂਗੀ ਇਹ?
ਦਿਨ ਇਹਦੇ ਬਸ ਤਿਆਰ ਹੀ ਆ ਇਹ ਬਾਈ, ਪੰਜ ਚਾਰ ਦਿਨ ਲੈਂਦੀ ਆ।
ਹਾਂ ਦੋ ਚਾਰ ਦਿਨ, ਦੋ ਚਾਰ ਦਿਨ ਹੀ ਲੈਂਦੀ ਆ ਤਕਰੀਬਨ ਤਕਰੀਬਨ, ਤਿਆਰੀ 'ਚ ਹੀ ਆ ਕੰਮ। ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਪਝੱਤਰ ਹਜ਼ਾਰ ਰੁਪਈਆ ਲੈ ਲਾਂਗੇ ਬਾਈ।
ਇਹਦਾ ਪਚੱਤਰ ਤੇ ਤਾਜੀ ਦਾ ਲੈ ਲਾਂਗੇ ਸਤਾਹਠ ਆ।
ਹਾਂ, ਮੁੱਲ ਕਰਾਉਣ ਨੂੰ ਇਹਦਾ ਨੱਬੇ ਵੀ ਥੋੜਾ, ਪਰ ਆਪਾਂ ਲੈਣ ਦੇਣ ਵਾਲੀ ਮੁੱਲ ਕਰਿਆ
ਉਹਦਾ ਬਾਈ ਕਹਿੰਦਾ ਸਤਾਹਠ ਲੈ ਲਾਂਗੇ। ਠੀਕ ਆ ਗੱਲ। ਉਰਲੇ ਬੰਨੇ ਉਹ ਦਿਖਾ ਦੇ ਗਰੀ, ਖੜੀ ਦਿਖਾ ਦੇ ਇੱਥੋਂ, ਥਾਣਾ ਨਾਲੇ ਬਾਡੀ। ਲੈ ਚੱਲ ਬਾਈ ਘੁਮਾ ਕੇ। ਤੇ ਉਧਰਲੀ ਬੱਛੀ ਵੀ ਆ ਗਈ ਹੋਊ, ਧਾਰਾਂ ਤੁਹਾਨੂੰ ਹੁਣ ਉਹਦੀਆਂ ਵੀ ਦਿਖਾ ਦੂੰਗਾ ਮਾਰ ਕੇ। ਬੰਨੇ ਦਾ ਦੋ ਦੋ ਧਾਰਾਂ ਮਾਰ ਦੇ। ਬਾਲਟੀ ਨਹੀਂ ਲਿਆ ਚੋਪਰਾ, ਚੱਲ ਥੱਲੀ ਮਾਰ ਦੇ ਫਿਰ, ਅੱਗੇ ਤੋਂ ਬਾਲਟੀ ਲਿਆ ਕੇ ਰੱਖਿਆ ਕਰ। ਬਾਈ ਤੁਹਾਨੂੰ ਦਿਖਾ ਦੇਣਾ, ਬੈੜ ਆ ਗਈ ਠੰਡੀ, ਦੋਵਾਂ ਪਾਸੇ ਬਹਿ ਕੇ ਚੋਣ ਵਾਲਾ ਸੀਨ ਹੀ ਆ, ਉਹ ਕੰਮ ਨਹੀਂ ਹੈਗਾ ਹਿੱਲ ਜੁੱਲ ਵਾਲਾ ਕੋਈ। ਹੋ ਜਾ ਗਹਿਰੀ, ਇੱਥੋਂ ਦਿਖਾ ਦੇ। ਹਾਂ ਤੇ ਹੁਣ ਹੋ ਕੇ ਪਛਾਣ ਨੂੰ ਦਿਖਾ ਦੇ, ਨਾਲੇ ਆਰਡਰ ਦੀ ਜੜ ਦਾ ਪਤਾ ਲੱਗ ਜੂ, ਤੇ ਨਾਲੇ ਬਿਨਾਂ ਨਿਆਣੇ ਤੋਂ ਦੋਨੇ ਸੱਜਣ ਬੈਠੇ ਆ ਬੈੜ ਦੇ, ਕੋਈ ਨਿਆਣਾ ਨਹੀਂ ਲੱਗਿਆ ਇਹਦੇ।
ਬਾਈ।
ਇਹ ਬਾਈ ਕਹਿੰਦਾ ਸਿਰਫ ਸਤਾਹਠ ਹਜ਼ਾਰ ਦੀ ਦੇ ਦੇਣੀ ਆ।
ਨਜ਼ਾਰੇ ਨਜ਼ਾਰੇ ਦੇ ਦੂੰ।
ਬਸ ਛੱਡ ਦੋ ਗੁਰਪ੍ਰੀਤ, ਨੰਬਰ ਬੋਲ ਦੇ।
ਨੰਬਰ ਬਾਈ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਇੱਕ ਬੈੜ ਆ ਦਿਖਾਈ ਆ ਫੁੱਲ ਡਾਵਲ, ਤੇ ਇੱਕ ਤੋਹਫਾ ਤੁਹਾਨੂੰ ਆ ਦਿਖਾਤਾ। ਸੁਭਾਅ ਦੀ ਇੰਨੀ ਕੁ ਠੰਡੀ ਵਾਲਾ ਚ ਦੁਬਾਰੇ ਦੁਬਾਰੇ ਇਹਦੇ ਕੋਲੇ ਫੇਰ ਬਹਿ ਜਾਓ।
ਕੋਈ ਸਮੱਸਿਆ ਵਾਲੀ ਗੱਲ ਹੀ ਨਹੀਂ। ਦੁਬਾਰੇ ਵਜ੍ਹਾ ਧਾਰਾ ਜਿਵੇਂ ਮਰਜ਼ੀ ਮਾਰ ਦੇਣਾ, ਕੱਲੀ ਕੱਲੀ ਮਾਰ ਕੇ ਦਿਖਾ ਦੇਣਾ ਤੁਹਾਨੂੰ। ਐਨ ਫੋਕੀ ਆ ਗਈ ਜਮੇ, ਚੋਣ ਬਾਹਲਾ ਮੋਟਾ ਲੱਗਿਆ।
ਇਹ ਥੋੜੀ ਥੋੜੀ ਨਾ ਬਾਦੀ ਆ ਗਈ, ਥਣ ਬਾਹਲਾ ਚੰਗਾ। ਦੇਖੀ ਹਰੀ, ਦਿਖਾਈ ਇਧਰੋਂ ਮਗਰੋਂ GuRi, ਆ ਦੇਖ ਥਣ ਬਾਹਲਾ ਚੰਗਾ ਮੁੱਠੀ ਵਾਲਾ।
ਹਾਂ, ਇੱਥੋਂ ਦਿਖਾ ਦੇ
ਥੋੜਾ ਤੜਕੇ ਸ਼ੱਕਰ ਤੇ ਗੁੜ ਦਾ ਕਾੜਾ ਦੇਤਾ ਜੇਰ ਪੈਣ ਕਾਰਨ।
ਔਰ ਚਬਾਈ ਦੀ ਤੁਹਾਨੂੰ ਗੱਲ ਦੱਸਦਾ ਨਾ, ਚਬਾਈ ਦੀ ਜਮੀ ਰੂੰ ਵਰਗੀ ਆ, ਜਮੀ ਫੋਕੀ ਚਬਾਈ ਦੀ।
ਹਾਂ।
ਇਹ ਦਿਖਾਈ ਆ ਤੇ ਇੱਕ ਆਇਰਸ਼ਾਇਰ ਚ ਪੈਂਦੀ ਤੇ ਦੋ ਦਿਖਾਤੀਆਂ ਜਰਸੀਆਂ। ਇਹਨਾਂ ਪੰਜਾਂ ਵੈੜਾਂ ਚੋਂ ਜਿਹੜੀ ਵੀ ਤੁਹਾਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।